ਅੱਜ ਅਸੀਂ ਜਾ ਰਹੇ ਹਾਂ ਰਾਜਸਥਾਨ, ਸਾਡੇ ਦੋਸਤ ਦੇ ਭਰਾ ਦਾ ਵਿਆਹ ਹੈ। ਤੁਹਾਨੂੰ ਅਸੀਂ ਰਾਜਸਥਾਨ ਦੇ ਟੂਰ ਤੇ ਲੈ ਕੇ ਜਾ ਰਹੇ ਹਾਂ। ਇਸ ਸਫ਼ਰ ਦੇ ਦੌਰਾਨ ਕੀ ਕੀ ਦਿੱਕਤਾਂ ਅਤੇ ਪਰੇਸ਼ਾਨੀਆਂ ਆ ਸਕਦੀਆਂ ਹਨ, ਉਹਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ ਅਤੇ ਤੁਹਾਨੂੰ ਨਾਲ ਦੀ ਨਾਲ ਰਾਜਸਥਾਨ ਦੀ ਸੈਰ ਵੀ ਕਰਾਵਾਂਗੇ ਅਤੇ ਦਿਖਾਵਾਂਗੇ ਕਿ ਰਾਜਸਥਾਨ ਕਿਹੋ ਜਿਹਾ ਸ਼ਹਿਰ ਹੈ, ਕਿਹੋ ਜਿਹੀ ਸਟੇਟ ਹੈ ਤੇ ਜੇਕਰ ਤੁਹਾਨੂੰ ਹੋਟਲ ਵਿੱਚ ਕਮਰਾ ਨਾ ਮਿਲੇ ਤਾਂ ਤੁਸੀਂ ਕਿਹੜੇ ਗੁਰੂ ਘਰ ਦੇ ਵਿੱਚ ਰੁਕ ਸਕਦੇ ਹੋ, ਉਸ ਦੇ ਬਾਰੇ ਵੀ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਅੰਤ ਤੱਕ ਤਾਂ ਜੋ ਤੁਹਾਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਲਓ ਜੀ, ਅਸੀਂ ਘੁੰਮ ਰਹੇ ਹਾਂ ਰਾਜਸਥਾਨ ਦੇ ਸ਼ਹਿਰ ਕੋਟਾ ਤੇ ਆ ਇੱਕ ਝੀਲ ਬਣੀ ਹੋਈ ਹੈ, ਇਹਦੇ ਵਿੱਚ ਦੇਖੋ ਆ ਮਸ਼ੀਨ ਚੱਲ ਰਹੀ ਹੈ ਇੱਕ। ਸਰਦਾਰ ਜੀ, ਕਿੱਦਾਂ ਦਾ ਤੁਹਾਡਾ ਰਿਹਾ ਜਿਹੜਾ ਤਜਰਬਾ ਰਾਜਸਥਾਨ ਦਾ?
ਦੇਖੋ, ਇਸ ਤਰ੍ਹਾਂ ਕਈ ਵਾਰੀ ਅਸੀਂ ਜੋ ਸੁਣਦੇ ਆ ਉਹੀ ਮੰਨ ਲੈਂਦੇ ਆ। ਆਮ ਕਰਕੇ ਜਦੋਂ ਪੰਜਾਬ ਵਿੱਚ ਪਾਣੀਆਂ ਦੀ ਗੱਲ ਹੁੰਦੀ ਆ ਤਾਂ ਹਰ ਬੁਲਾਰਾ ਸਟੇਜ ਤੇ ਜਾਂ ਟੀਵੀ ਚੈਨਲਾਂ ਤੇ ਇਹੀ ਬੋਲਦਾ ਕਿ ਪੰਜਾਬ ਨੂੰ ਰਾਜਸਥਾਨ ਨਾ ਬਣਾ ਦਿਓ। ਭਾਵ ਰਾਜਸਥਾਨ ਦਾ ਨਾਂ ਸੁਣਦੇ ਹੀ ਸਾਡੇ ਦਿਮਾਗ ਵਿੱਚ ਇੱਕ ਨਕਸ਼ਾ ਬਣਦਾ ਕਿ ਉੱਥੇ ਪਾਣੀ ਦੀ ਬੂੰਦ ਨਹੀਂ ਹੋਏਗੀ, ਰੇਤਾ ਹੀ ਰੇਤਾ ਉੱਡਦਾ ਹੋਣਾ ਹੈ। ਤਾਂ ਅਸੀਂ ਵੀ ਕਹਿਣਾ ਸ਼ੁਰੂ ਕਰ ਦਿੰਦੇ ਆ ਸੁਣ ਕੇ ਉਹਨਾਂ ਤੋਂ ਕਿ ਜੀ ਬਿਲਕੁਲ ਪੰਜਾਬ ਨੂੰ ਰਾਜਸਥਾਨ ਨਾ ਬਣਾਇਆ ਜਾਵੇ। ਪਰ ਅਸੀਂ ਕੱਲ੍ਹ ਤੋਂ ਇੱਥੇ ਘੁੰਮ ਰਹੇ ਆ। ਇਹ ਜ਼ਿਲ੍ਹਾ ਕੋਟਾ ਹੈ ਰਾਜਸਥਾਨ ਦਾ। ਕੋਟਾ ਬੂੰਦੀ ਆਮ ਕਰਕੇ ਆਪਾਂ ਸੁਣਨੇ ਨੂੰ ਮਿਲਦਾ ਹੈ। ਕੋਟਾ ਬੂੰਦੀ ਦਾ ਆਪਸ ਦੇ ਵਿੱਚ ਵੀ ਲਗਭਗ ਚਾਲੀ ਪੰਜਾਹ ਕਿਲੋਮੀਟਰ ਦਾ ਫਰਕ ਆ ਦੋਹਾਂ ਸ਼ਹਿਰਾਂ ਦਾ। ਸੋ ਆਹ ਝੀਲ ਮੇਰਾ ਖਿਆਲ ਆ ਕਿ ਪੰਜਾਬ ਦੇ ਵਿੱਚ ਸ਼ਾਇਦ ਤੁਹਾਨੂੰ ਨਹੀਂ ਲੱਭਣੇ ਇੰਨਾ ਪਾਣੀ ਕਿ ਸ਼ਹਿਰ ਦੇ ਵਿਚਕਾਰ ਹੋਵੇ। ਇਹ ਜੁਦੀ ਗੱਲ ਆ ਕਿ ਦਰਿਆਵਾਂ ਨਾਲਿਆਂ 'ਚ ਹੋਊਗਾ, ਪਰ ਆਹ ਪਾਣੀ ਜਿਹੜਾ ਤੁਸੀਂ ਦੇਖਦੇ ਆ, ਮੇਰਾ ਖਿਆਲ ਆ ਕਿ ਘੱਟੋ ਘੱਟ ਵੀਹ ਪੱਚੀ ਏਕੜ ਦੇ ਵਿੱਚ ਇਹ ਝੀਲ ਬਣੀ ਹੋਈ ਆ। ਸਭ ਤੋਂ ਮੇਨ ਗੱਲ ਆ ਕਿ ਇਹਦੀ ਸਫਾਈ, ਕਿਉਂਕਿ ਮਾੜਾ ਮੋਟਾ ਸ਼ਹਿਰ ਦੇ ਵਿੱਚ ਹੋਣ ਕਰਕੇ ਕੂੜਾ ਕਰਕਟ ਜਾਂ ਹਵਾ ਕੇ ਉੜ ਕੇ ਗਿਰਦਾ ਰਹਿੰਦਾ ਹੈ।
ਸਾਫ਼
ਇਹਦੀ ਸਫਾਈ ਲਈ ਸਰਕਾਰ ਵੱਲੋਂ ਮਸ਼ੀਨਾਂ ਲਗਾਈਆਂ ਹੋਈਆਂ, ਰਾਜਸਥਾਨ ਸਰਕਾਰ ਵੱਲੋਂ। ਅਸੀਂ ਕਈ ਵਾਰੀ ਆਪਣੀਆਂ ਸਰਕਾਰਾਂ ਦੇ ਸੋਹਲੇ ਗਾਉਂਦੇ ਆ। ਉੱਧਰ ਵੀ ਮਸ਼ੀਨ ਲੱਗੀ ਹੋਈ ਆ ਜੀ ਵਿੱਚ ਐਨ, ਤੇ ਇੱਕ ਮਸ਼ੀਨ ਆਹ ਸਾਡੇ ਨਾਲ ਲੱਗੀ ਹੋਈ ਆ। ਇਹ ਮਸ਼ੀਨ ਪਾਣੀ ਚੋਂ ਪੱਖੇ ਰਾਹੀਂ ਮਿੱਟੀ ਸਾਫ਼ ਕਰਦੀ ਆ, ਜੋ ਗੰਦਗੀ ਆ ਸਾਰਾ ਇਕੱਠਾ ਕਰਦੀ ਆ। ਸੋ ਇਹ ਨਜ਼ਾਰਾ ਹੈ ਸ਼ਹਿਰ ਕੋਟਾ, ਜ਼ਿਲ੍ਹਾ ਕੋਟਾ, ਰਾਜਸਥਾਨ ਦਾ ਸਟੇਟ ਦਾ ਸ਼ਹਿਰ ਆ।
ਲਓ ਜੀ, ਆ ਦੇਖ ਸਕਦੇ ਹੋ ਤੁਸੀਂ ਕੋਟਾ ਸ਼ਹਿਰ ਦੇ ਵਿੱਚ ਕਿੰਨਾ ਵਧੀਆ ਵਿਊ ਹੈ, ਦੇਖ ਸਕਦੇ ਹੋ। ਮੈਂ ਮੈਂ ਕਹਿੰਦਾ ਕਿੰਨਾ ਵਧੀਆ ਗਾਰਡਨ ਹੈ। ਤੇ ਸਾਡੇ ਕਹਿੰਦੇ ਰਾਜਸਥਾਨ 'ਚ ਪਾਣੀ ਆ, ਦੇਖ ਲਓ ਝੀਲਾਂ ਬਣੀਆਂ ਹੋਈਆਂ, ਪਰ ਇਹਨਾਂ ਦੀ ਇਹ ਖਾਸੀਅਤ, ਇਹਨਾਂ ਨੇ ਜਿਹੜਾ ਵੀ ਪਾਣੀ ਹੈ ਉਹਨੂੰ ਸਾਫ਼ ਕਰਕੇ ਇਸ ਤਰ੍ਹਾਂ ਝੀਲਾਂ ਬਣਾਈਆਂ ਹੋਈਆਂ, ਸਾਰਾ ਪਾਣੀ ਸਾਫ਼ ਕਰਕੇ ਇਹਦਾ ਇਸਤੇਮਾਲ ਕਰਦੇ ਆ। ਦੇਖੋ ਤੁਸੀਂ ਕਿੰਨਾ ਵਧੀਆ ਨਜ਼ਾਰਾ ਹੈ। ਇਹ ਮੈਂ ਕਹਿੰਦਾ ਕੋਈ ਘੁੰਮਣ ਵਾਲੀ ਜਗ੍ਹਾ, ਫੇਰ ਕਿਤੇ ਆਵਾਂਗੇ ਇੱਥੇ, ਇਸ ਟਾਈਮ ਸਾਡੇ ਕੋਲ ਸਮਾਂ ਘੱਟ ਹੈ। ਬਹੁਤ ਵਧੀਆ ਦ੍ਰਿਸ਼ ਹੈ ਇਸ ਜਗ੍ਹਾ ਦਾ, ਦੇਖ ਸਕਦੇ ਹੋ ਤੁਸੀਂ।
ਅਸੀਂ ਵਿਆਹ 'ਚ ਆਏ ਸੀ।
ਠੀਕ ਹੈ ਜੀ।
ਅਸੀਂ ਰਾਤ ਇੱਕ ਲਿੱਤਾ ਸੀ ਕਮਰਾ ਹੋਟਲ 'ਚ। ਸਾਡੇ ਜਿਨ੍ਹਾਂ ਨੇ ਵਿਆਹ ਸੀ ਉਹਨਾਂ ਨੇ ਬੁੱਕ ਕਰਾਇਆ ਸੀ। ਉਹ ਸਾਡੇ ਵਿੱਚੋਂ ਇੱਕ ਬੀਬੀ ਕੋਲ ਆਧਾਰ ਕਾਰਡ ਨਹੀਂ ਹੈਗਾ। ਉਹਨਾਂ ਨੇ ਮਨਾ ਕਰਤਾ ਰਾਤ ਸਾਨੂੰ ਬਾਰਾਂ ਵਜੇ ਕਿ ਜਿੱਥੇ ਅਸੀਂ ਹਜ਼ਾਰਾਂ ਰੁਪਈਆ ਦੇ ਰਹੇ ਸੀ, ਉਹਨਾਂ ਨੇ ਧੱਕੇ ਮਾਰਤੇ, ਪੈਸੇ ਵੀ ਲੈ ਕੇ।
ਬਿਲਕੁਲ। ਬਿਲਕੁਲ ਬਿਲਕੁਲ।
ਤੇ ਇੱਥੇ ਇੱਕ ਗੁਰੂ ਘਰ ਆ ਜਿਹਨੂੰ ਅਸੀਂ ਜਾਣਦੇ ਨਹੀਂ, ਪਹਿਚਾਣਦੇ ਨਹੀਂ, ਸੱਤ ਸੌ ਸਾਢੇ ਸੱਤ ਸੌ ਕਿਲੋਮੀਟਰ ਦੂਰ ਆਪਣੇ ਘਰ ਤੋਂ, ਤੇ ਉਹਨਾਂ ਨੇ ਸਾਨੂੰ ਐਂ ਕਰਿਆ।
ਬਿਲਕੁਲ।
ਫਿਰ ਸਾਡਾ ਮਨ ਕਰਿਆ ਵੀ ਅਸੀਂ ਸਾਰੇ ਗੁਰੂ ਘਰ ਦੀ ਹਿਸਟਰੀ ਆਪਣਾ ਸੰਗਤਾਂ ਨੂੰ ਦੱਸੀਏ ਵੀ ਵਾਕਿਆ ਹੀ ਜਿਹੜਾ ਗੁਰੂ ਵੀ ਧੰਨ ਆ ਸਾਡਾ, ਸਾਡੀ ਸਿੱਖੀ ਵੀ ਧੰਨ ਆ ਗੁਰੂ ਦੀ, ਗੁਰੂ ਦੇ ਸਿੱਖ ਵੀ ਧੰਨ।
ਕਹਿੰਦਾ ਨੀਤ ਸਿੰਘ ਦੀ ਗੱਲ ਆ, ਨੀਤ ਸਿੰਘ ਨੀਤ ਸਿੰਘ ਏਰੀਆ ਪੈ ਜਾਂਦਾ ਕਰਨਾਲ ਜ਼ਿਲ੍ਹੇ 'ਚ, ਨੀਤ ਸਿੰਘ ਕੈਥਲ ਰੋਡ ਤੇ।
ਅੱਛਾ ਜੀ। ਅੱਛਾ ਜੀ।
ਉੱਥੇ ਬੰਬੇ ਤੋਂ ਕੋਈ ਬਾਣੀਆ ਗਿਆ, ਉੱਥੇ ਮੰਦਿਰ ਬਣਿਆ ਬਹੁਤ ਤਕੜਾ।
ਅੱਛਾ ਜੀ। ਹਾਂਜੀ।
ਉਹ ਮੰਦਿਰ ਦੇ ਵਿੱਚ ਗਿਆ ਪਰਿਵਾਰ ਉਹਦੇ ਨਾਲ। ਉਹ ਹੋ ਗਿਆ ਰਾਤ ਲੇਟ ਤੇ ਉਹਨਾਂ ਬੂਹਾ ਨਹੀਂ ਖੋਲਿਆ। ਉਹ ਆਇਆ ਸੀ ਉੱਥੇ ਚੜਾਵਾ ਚੜਾਉਣ ਬੜਾ ਮੋਟਾ ਮੰਦਿਰ।
ਮੰਦਰ 'ਚ। ਹਾਂਜੀ।
ਉਹਨਾਂ ਨੇ ਤਾਂ ਬੂਹਾ ਬਾਵਾ ਨਹੀਂ ਖੋਲਿਆ ਤੇ ਉਹਨੇ ਅੱਗੇ ਪੁੱਛਿਆ ਵੀ ਇੱਥੇ ਹੋਰ ਰਹਿਣ ਦੀ ਵਿਵਸਥਾ ਹੈ?
ਹੂੰ।
ਉਹਨਾਂ ਕਿਹਾ ਨਾਲ ਹੀ ਗੁਰਦੁਆਰਾ ਹੈ।
ਹੂੰ।
ਉੱਥੋਂ ਪੰਜ ਕੁ ਦੋ ਸੌ ਤਿੰਨ ਸੌ ਮੀਟਰ ਦੇ ਗੁਰਦੁਆਰਾ ਸੀ। ਉਹ ਇਸ ਤਰ੍ਹਾਂ ਰਾਤ ਨੂੰ ਗਏ ਉਹਨਾਂ, ਇਸ ਤਰ੍ਹਾਂ ਜਿਵੇਂ ਤੁਸੀਂ ਦੱਸਣ ਡਏ ਹੋ, ਉਹਨਾਂ ਦਰਵਾਜ਼ਾ ਦੂਜਾ ਖੋਲ੍ਹਿਆ, ਆਪਣਾ ਕਮਰਾ ਕੁਮਰਾ ਦਿੱਤਾ, ਲੰਗਰ ਬਣਾ। ਉੱਥੇ ਬਾਬੇ ਹਜ਼ੂਰ ਸਾਹਿਬ ਨੇ ਸੇਵਾ ਹੈ, ਬਾਬਾ ਬਲਿੰਦਰ ਸਿੰਘ, ਬਾਬੇ ਨਰਿੰਦਰ ਸਿੰਘ ਦੀ।
ਉਹਨਾਂ ਆਖਿਆ ਵੀ ਸਵੇਰੇ ਫਿਰ ਉਹਨਾਂ ਵੀ ਦਾਨ ਦਕਸ਼ਨਾ ਦੇਣ ਆਏ ਸੀ, ਸੇਵਾ ਕਰਨ ਆਏ ਸੀ, ਤੇ ਇਹਨਾਂ ਖੋਲਿਆ ਨਹੀਂ।
ਹਾਂ,
ਉਹਨਾਂ ਫਿਰ ਉੱਥੇ ਹੀ ਜੋ ਉੱਥੇ ਦੇਣਾ ਸੀ ਨਾ, ਉਹ ਉੱਥੇ ਦੇ ਕੇ ਤੇ ਬੜੇ ਖੁਸ਼ ਹੋਏ। ਆਂਦਾ ਵੀ ਮੰਦਿਰ ਦੇ ਖਾਲੀ ਨਾਂ ਨਹੀਂ ਮੰਦਰ, ਇਹ ਤਾਂ ਗੁਰੂ ਘਰ ਸਾਰਾ ਦਿਨ ਲੰਗਰ ਚੱਲਦਾ, ਇੱਥੇ ਲੰਗਰ ਛਕਦੇ ਨੇ, ਕੋਈ ਆ ਰਿਹਾ ਕੋਈ ਜਾ ਰਿਹਾ। ਸਾਡੇ ਗੁਰੂ ਗੁਰੂ ਨਾਨਕ ਨੇ ਇਹੀ ਸਿੱਖਿਆ ਦਿੱਤੀ, ਹੋਰ ਤਾਂ ਕੋਈ ਕੀਤੀ ਨਹੀਂ ਗਾ। ਵੀ ਰਾਤ ਨੂੰ ਆਏ ਗਏ ਨੂੰ ਲੰਗਰ ਪਾਣੀ ਮਿਲ ਜਾਏ, ਬਿਸਤਰਾ ਪਾਣੀ ਮਿਲ ਜਾਏ, ਆਪਣਾ ਕੰਮ ਕਰੇ ਤੇ ਰਹੇ ਪਏ, ਇਹੀ ਹੁੰਦਾ, ਹੋਰ ਕੀ ਹੁੰਦਾ ਬੰਦੇ ਕੋਲ।
ਹਾਂ, ਨਹੀਂ ਅਸੀਂ ਤਾਂ ਜੀ ਹੋਟਲ ਵਾਲਾ ਵੀ ਧੰਨਵਾਦ ਕਰਦੇ, ਸਾਨੂੰ ਉਹਨੇ ਨਕਾਰਿਆ, ਅਸੀਂ ਗੁਰੂ ਘਰ ਆ ਗਏ, ਸਾਨੂੰ ਪਤਾ ਲੱਗ ਗਿਆ
ਬਸ ਉਹ ਕਈ ਵਾਰ ਕੁੱਬੇ ਨੂੰ ਲੱਤ ਵੱਜ ਜਾ, ਕਾਰ ਆ ਜਾਂਦੀ ਨਾ, ਉਹ ਗੱਲ ਬਣਦੀ ਹੈ ਨਾ।
ਕਾਰ ਆ ਗਈ ਜੀ, ਕਾਰ ਆ ਗਈ। ਅਸੀਂ ਫਿਰ ਅੱਜ ਦੇਖਿਆ ਕਿਵੇਂ ਯਾਰ ਪੰਜਾਬ ਤੋਂ।
ਬਹੁਤ ਵਧੀਆ ਮਾਹੌਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਆ ਰਾਜਸਥਾਨ ਦੇ ਜ਼ਿਲ੍ਹਾ ਕੋਟਾ ਦੇ ਗੁਰਦੁਆਰਾ ਸਾਹਿਬ ਅਗੰਮਗੜ੍ਹ ਸਾਹਿਬ ਦੇ ਵਿੱਚ। ਸੋ ਅਸੀਂ ਰੋਪੜ ਤੋਂ ਲਗਭਗ ਸਾਢੇ ਰੂਪਨਗਰ ਪੰਜਾਬ ਤੋਂ ਸਾਢੇ ਸੱਤ ਸੌ ਕਿਲੋਮੀਟਰ ਦੂਰ ਖੜੇ ਆ। ਇਸ ਗੁਰਦੁਆਰੇ ਦੇ ਵਿੱਚ ਆਉਣ ਦਾ ਸਬੱਬ ਪਹਿਲਾਂ ਦੱਸ ਦਈਏ ਸੰਗਤਾਂ ਨੂੰ ਕਿਵੇਂ ਬਣਿਆ ਕਿ ਅਸੀਂ ਕੱਲ੍ਹ ਇੱਥੋਂ ਚੱਲੇ ਸੀ ਰੋਪੜ ਤੋਂ ਕਿਸੇ ਸ਼ਾਦੀ ਦੇ ਵਿੱਚ ਸ਼ਾਮਲ ਹੋਣ ਵਾਸਤੇ। ਸਾਡੇ ਕਿਸੇ ਮਿੱਤਰ ਪਿਆਰੇ ਦੇ ਭਰਾ ਦਾ ਵਿਆਹ ਸੀ ਛੋਟੇ ਦਾ, ਤੇ ਵਿਆਹ ਦੇ ਜੋ ਰਸਮ ਸੀ ਸਾਰੀਆਂ ਪੂਰੀਆਂ ਹੋ ਕੇ ਰਾਤ ਨੂੰ ਬਾਰਾਂ ਵਜੇ ਉਹਨਾਂ ਨੇ ਸਾਨੂੰ ਕਮਰਾ ਜੋ ਲਿਖ ਦਿੱਤਾ ਸੀ ਹੋਟਲ ਦੇ ਵਿੱਚ, ਤੇ ਸਾਨੂੰ ਕਮਰੇ ਦਾ ਨੰਬਰ ਜੋ ਕਾਰਡ ਵਗੈਰਾ ਦੇ ਦਿੱਤਾ ਕਿ ਤੁਸੀਂ ਉਸ ਕਮਰੇ 'ਚ ਚਲੇ ਜਾਓ, ਤੁਹਾਡੇ ਦੋ ਕਮਰਿਆਂ ਦੀ ਬੁਕਿੰਗ ਹੋਈ ਹੋਈ ਆ ਜਿਨ੍ਹਾਂ ਦੀ ਪੇਮੈਂਟ ਐਡਵਾਂਸ ਅਸੀਂ ਕਰ ਚੁੱਕੇ ਆ। ਅਸੀਂ ਦੋ ਪਰਿਵਾਰ ਰੋਪੜ ਤੋਂ, ਬਲਵਿੰਦਰ ਸੈਣੀ ਦਾ ਪਰਿਵਾਰ, ਰਣਜੀਤ ਸਿੰਘ ਪਟਿਆਲਾ ਦਾਸ, ਸਾਡਾ ਪਰਿਵਾਰ, ਅਸੀਂ ਜਦੋਂ ਹੋਟਲ ਦੇ ਵਿੱਚ ਬਾਰਾਂ ਕੁ ਵਜੇ ਦੇ ਕਰੀਬ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਜਿੰਨੇ ਜੀਅ ਨੇ ਤੁਸੀਂ ਸਾਰਿਆਂ ਦੇ ਆਧਾਰ ਕਾਰਡ ਦਿਓ। ਸਾਡੇ ਚੋਂ ਬਲਵਿੰਦਰ ਸੈਣੀ ਹੋਰਾਂ ਦੀ ਧਰਮ ਪਤਨੀ, ਨਾ ਤਾਂ ਉਹਨਾਂ ਕੋਲ ਫੋਨ ਸੀ ਨਾ ਹੀ ਆਧਾਰ ਕਾਰਡ ਸੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਬਾਕੀ ਬੱਚਿਆਂ ਦੇ ਵੀ ਆਧਾਰ ਕਾਰਡ ਹੈਗੇ ਆ ਪਰ ਇਹ ਬੀਬੀ ਦਾ ਹੈ ਨਹੀਂ। ਉਹ ਕਹਿਣ ਲੱਗੇ ਤੁਸੀਂ ਫੋਨ 'ਤੇ ਮੰਗਾ ਦਿਓ। ਅਸੀਂ ਕਿਹਾ ਭਾਈ ਫੋਨ 'ਤੇ ਤਾਂ ਮੰਗਾਈਏ ਜੇ ਪਿੱਛੇ ਘਰ 'ਚ ਕੋਈ ਹੋਵੇ, ਅਸੀਂ ਤਾਂ ਜੰਦਾ ਲਾ ਕੇ ਆਏ ਹੋਏ ਆ। ਪਰ ਗੱਲ ਮੁੱਕਦੀ ਆ ਕਿ ਉਹਨਾਂ ਨੇ ਸਾਨੂੰ ਬਾਰਾਂ ਸਵਾ ਬਾਰਾਂ ਵਜੇ ਉੱਥੋਂ ਜਵਾਬ ਦੇ ਦਿੱਤਾ ਕਿ ਭਾਵੇਂ ਤੁਸੀਂ ਕਮਰੇ ਦੇ ਪੈਸੇ ਦਿੱਤੇ ਹੋਏ ਆ, ਤੁਹਾਨੂੰ ਕਮਰੇ 'ਚ ਰਹਿਣ ਨਹੀਂ ਦਿੱਤਾ ਜਾਏਗਾ। ਸੋ ਇੰਨੇ ਚਿਰ ਨੂੰ ਉੱਥੇ ਇੱਕ ਸਿਕਿਉਰਿਟੀ ਦੇ ਵਿੱਚ ਬੰਦਾ ਹਿੰਦੂ ਵੀਰ ਸੀ, ਉਹਨੇ ਸਾਨੂੰ ਦੱਸਿਆ ਕਿ ਤੁਸੀਂ ਇੱਥੇ ਇੱਕ ਗੁਰਦੁਆਰਾ ਸਾਹਿਬ ਆ, ਉੱਥੇ ਚਲੇ ਜਾਓ, ਉੱਥੇ ਚੌਵੀ ਘੰਟੇ ਤੁਹਾਨੂੰ ਕਮਰਾ, ਰਿਹਾਇਸ਼, ਲੰਗਰ ਸਭ ਕੁਝ ਮਿਲਦਾ ਹੈ। ਹਜੇ ਕਿ ਸਾਨੂੰ ਸੁਣਨ ਵਿੱਚ ਯਕੀਨ ਨਹੀਂ ਸੀ ਆਉਂਦਾ ਕਿ ਰਾਤ ਦੇ ਇੱਕ ਵਜੇ ਵੀ ਸਾਨੂੰ ਕਿਵੇਂ ਕੋਈ ਕਮਰਾ ਦਊਗਾ। ਪਰ ਗੁਰੂ ਪਿਆਰਿਓ, ਇਹ ਗੱਲ ਸੱਚ ਆ ਕਿ ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਅਸੀਂ ਰਾਤ ਬਾਰਾਂ ਵਜੇ ਤੇ ਇੱਕ ਵਜੇ ਦੇ ਕਰੀਬ ਇੱਥੇ ਪਹੁੰਚੇ ਤਾਂ ਡਿਊਟੀ 'ਤੇ ਬੈਠੇ ਗੁਰਸਿੱਖ ਵੀਰ ਜੋ ਪਹਿਰਾ ਦੇ ਰਹੇ ਸੀ, ਉਹਨਾਂ ਨੇ ਫਤਿਹ ਬੁਲਾਈ ਸਾਨੂੰ ਤੇ ਅਸੀਂ ਉਹਨਾਂ ਨੂੰ ਆਪਣੀ ਸਾਰੀ ਵਸਤ ਦੱਸੀ ਤੇ ਕਿਹਾ ਕਿ ਸਾਨੂੰ ਭਾਵੇਂ ਕਿਸੇ ਬਰਾਂਡੇ ਵਿੱਚ ਪੈਣ ਦੀ ਜਗ੍ਹਾ ਦੇ ਦਿਓ। ਉਹ ਕਹਿੰਦੇ ਨਹੀਂ, ਤੁਸੀਂ ਆਪਣੇ ਘਰ ਨਹੀਂ, ਤੁਸੀਂ ਗੁਰੂ ਦੇ ਘਰ ਆਏ ਆ, ਦੱਸੋ ਤੁਹਾਨੂੰ ਕਿਹੋ ਜਿਹਾ ਕਮਰਾ ਚਾਹੀਦਾ ਹੈ।
ਤੇ ਉਹਨਾਂ ਨੇ ਅੱਗੇ ਕਮਰਾ ਦੇਣ ਵਾਲੇ ਇੱਕ ਸੌ ਇੱਕ ਨੰਬਰ ਕਮਰੇ 'ਚ ਪ੍ਰਬੰਧਕ ਸੱਜਣ ਕਮਰਾ ਦੇਣ ਵਾਲੇ ਬੈਠਦੇ ਆ, ਉਹਨਾਂ ਨੂੰ ਦੱਸਿਆ। ਉਹ ਕਹਿੰਦੇ ਵੀ ਭਾਈ ਤੁਸੀਂ ਦੱਸੋ, ਇੱਕ ਇੱਕ ਬੰਦੇ ਨੇ ਇੱਕ ਇੱਕ ਕਮਰਾ ਲੈਣਾ ਕਿ ਇਕੱਠਾ ਲੈਣਾ ਸਾਰਿਆਂ ਨੇ, ਸਾਡੇ ਕੋਲ ਬਹੁਤ ਕਮਰੇ ਨੇ। ਤੇ ਉਹਨਾਂ ਨੇ ਖਿੜੇ ਮੱਥੇ ਸਾਡੀ ਆਓ ਭਗਤ ਕੀਤੀ, ਇੱਥੋਂ ਤੱਕ ਕਿਹਾ ਕਿ ਪਹਿਲਾਂ ਕੋਈ ਪ੍ਰਸ਼ਾਦਾ ਛਕਣਾ, ਦੁੱਧ ਪੀਣਾ ਪਹਿਲਾਂ ਪੀ ਲਓ, ਉਹਦੇ ਬਾਅਦ ਕਮਰੇ 'ਚ ਆਇਓ। ਸੋ ਉਹਨਾਂ ਨੇ ਸਾਨੂੰ ਕਮਰਾ ਦਿੱਤਾ, ਜਿਹੜੇ ਕਮਰੇ ਦੇ ਵਿੱਚ ਅਸੀਂ ਛੇ ਜੀ ਸੌਂ ਸਕਦੇ ਸੀ। ਵੱਡਾ ਕਮਰਾ ਸੀ, ਅੱਠ ਜੀ ਸੌਂ ਸਕਦੇ ਕਮਰੇ 'ਚ। ਤੇ ਉਹਨਾਂ ਦੇ ਨਾਲ ਏਸੀ ਲੱਗੇ ਹੋਏ ਆ, ਲੈਟਰਿੰਗ ਬਾਥਰੂਮ ਅਟੈਚ ਆ, ਗੀਜ਼ਰ ਲੱਗੇ ਹੋਏ ਆ। ਮੈਂ ਕਹਿੰਦਾ ਕਿਸੇ ਦੁਨੀਆ ਦੇ ਫਾਈਵ ਸਟਾਰ ਹੋਟਲ ਦੇ ਵਿੱਚ ਵੀ ਉਹ ਸੁਵਿਧਾ ਨਹੀਂ ਹੋਣੀ ਜੋ ਇਹਨਾਂ ਨੇ ਸਾਨੂੰ ਗੁਰੂ ਘਰ ਦੇ ਵਿੱਚ ਦਿੱਤੇ ਆ। ਸੋ ਅਸੀਂ ਵੀ ਪਹਿਲੀ ਵਾਰੀ ਆਏ ਆ, ਮੈਂ ਤੇ ਬਲਵਿੰਦਰ ਸੈਣੀ ਜੀ, ਅਸੀਂ ਰਾਜਸਥਾਨ ਪਹਿਲੀ ਵਾਰੀ ਆਏ ਆ। ਸੋ ਗੁਰੂ ਘਰ ਵੀ ਸੁਭਾਵਿਕ ਗੱਲ ਆ, ਪਹਿਲੀ ਵਾਰੀ ਆਏ ਆ। ਸੋ ਸਵੇਰੇ ਫਿਰ ਮਨ ਕੀਤਾ ਕਿ ਯਾਰ ਇਹ ਗੁਰੂ ਘਰ ਦੀ ਮਹਿਮਾ ਤੇ ਗੁਰੂ ਘਰ ਦੇ ਅਸੀਂ ਨਹੀਂ ਦੱਸਾਂਗੇ, ਫਿਰ ਹੋਰ ਕੌਣ ਦੱਸੂਗਾ ਸੰਗਤਾਂ ਨੂੰ। ਇਸ ਮਨਸੂਬੇ ਨਾਲ ਅਸੀਂ ਇਹ ਵੀਡੀਓ ਬਣਾਉਣ ਲੱਗੇ ਆ। ਸੋ ਇੱਥੇ ਦੇ ਜੋ ਹੁਣ ਮੌਜੂਦਾ ਪ੍ਰਬੰਧਕ ਨੇ ਬਾਬਾ ਲੱਖਾ ਸਿੰਘ ਜੀ, ਉਹਨਾਂ ਨੂੰ ਮਿਲੇ, ਉਹਨਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇਹ ਜਾਣਕਾਰੀ ਵੀ ਦੱਸੀ ਆ ਤੇ ਸਾਡੀ ਆਓ ਭਗਤ ਕੀਤੀ ਆ। ਸੋ ਦੱਸ ਦਈਏ ਕਿ ਇਹ ਗੁਰਦੁਆਰਾ ਭਾਵੇਂ ਇਤਿਹਾਸਕ ਨਹੀਂ ਹੈ, ਪਰ ਕੋਟਾ ਜ਼ਿਲ੍ਹੇ ਦੀਆਂ ਜੋ ਗੁਰਸਿੱਖ ਸੰਗਤਾਂ ਨੇ, ਕਹਿੰਦੇ ਕਿ ਉੱਨੀ ਸੌ ਅੱਸੀ ਦੇ ਵਿੱਚ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲਿਆਂ ਦੇ ਕੋਈ ਵਾਕਫ ਸੀ, ਉਹਨਾਂ ਨੇ ਬੇਨਤੀ ਕੀਤੀ ਕਿ ਇੱਕ ਗੁਰੂ ਘਰ ਇੱਥੇ ਜ਼ਰੂਰ ਬਣਾਇਆ ਜਾਵੇ, ਕਿਉਂਕਿ ਦੱਸ ਦਈਏ ਕਿ ਕੋਟੇ ਦੇ ਵਿੱਚ ਕਰੀਬਨ ਕਰੀਬਨ ਪੰਜਾਹ ਹਜ਼ਾਰ ਦੇ ਕਰੀਬ ਸਿੱਖ ਵੋਟ ਆ। ਸੋ ਉਹਨਾਂ ਨੂੰ ਇੱਕ ਗੁਰੂ ਘਰ ਆ, ਜਿਵੇਂ ਸਾਡੀ ਤਾਂਘ ਹੁੰਦੀ ਆ ਸਿੱਖਾਂ ਦੀ ਕਿ ਸਾਡਾ ਆਪਣਾ ਗੁਰੂ ਘਰ ਹੋਵੇ, ਉੱਨੀ ਸੌ ਅੱਸੀ ਦੇ ਵਿੱਚ ਇਹ ਬਣਾਇਆ ਹੈ, ਜੋ ਹੁਣ ਬਹੁਤ ਵੱਡਾ ਇਹ ਦਸ ਏਕੜ ਦੇ ਵਿੱਚ ਗੁਰੂ ਘਰ ਆ, ਜਿਹਦੇ ਵਿੱਚ ਸੌ ਦੇ ਕਰੀਬ ਕਮਰੇ ਆਲੀਸ਼ਾਨ ਬਣੇ ਹੋਏ ਨੇ ਤੇ ਚੌਵੀ ਘੰਟੇ ਇੱਥੇ ਲੰਗਰ ਚੱਲਦਾ, ਚੌਵੀ ਘੰਟੇ ਚਾਹ ਪਾਣੀ ਦਾ ਇੰਤਜ਼ਾਮ ਆ। ਵੀਡੀਓ ਦੇ ਵਿੱਚ ਜਿੱਥੇ ਅਸੀਂ ਗੁਰੂ ਘਰ ਦੀ ਮਹਿਮਾ ਦੱਸਣ ਦਾ ਮਕਸਦ ਆ, ਉੱਥੇ ਆ ਕਿ ਸਾਡੇ ਵਾਂਗ ਕੋਈ ਹੋਰ ਇੱਥੇ ਆਉਂਦਾ ਹੈ, ਕਿਉਂਕਿ ਇਹ ਰੇਲਵੇ ਸਟੇਸ਼ਨ ਤੋਂ ਬਿਲਕੁਲ ਨੇੜੇ ਆ, ਕੋਟਾ ਬੂੰਦੀ ਰੋਡ ਦੇ ਉੱਪਰ ਆ ਪੈਂਦਾ ਗੁਰਦੁਆਰਾ। ਜਦ ਵੀ ਤੁਸੀਂ ਕਰੋ ਗੁਰਦੁਆਰਾ ਅਗੰਮਗੜ੍ਹ ਸਾਹਿਬ, ਭਾਵੇਂ ਨੈੱਟ ਤੇ ਸਰਚ ਕਰ ਲਓ, ਇਹ ਗੁਰੂ ਘਰ ਤੁਹਾਡਾ ਤੁਹਾਨੂੰ ਸਾਰਾ ਲੋਕੇਸ਼ਨ ਆ ਜਾਏਗੀ। ਸੋ ਮੇਰੀ ਇਹ ਬੇਨਤੀ ਆ ਸੰਗਤਾਂ ਨੂੰ ਕਿ ਜਦੋਂ ਇੱਥੇ ਆਓ, ਦਰਸ਼ਨ ਮੇਲੇ ਕਰੋ ਤੇ ਆਪਣੇ ਘਰ ਵਾਂਗ ਆਪਣਾ ਗੁਰੂ ਘਰ ਦੇ ਵਿੱਚ ਤੁਸੀਂ ਰਹਿ ਸਕਦੇ ਆ। ਸੋ ਅਸੀਂ ਇੱਥੇ ਦੇ ਪ੍ਰਬੰਧਕ ਸੱਜਣਾ ਦਾ, ਸੇਵਾਦਾਰਾਂ ਦੀ ਭਾਵਨਾ ਦਾ ਬਹੁਤ ਹੀ ਧੰਨਵਾਦ ਕਰਦੇ ਆ। ਅਸੀਂ ਧੰਨਵਾਦ ਕਰਦੇ ਆ ਉਸ ਹੋਟਲ ਵਾਲੇ ਵੀਰ ਦਾ ਵੀ, ਜਿਹਨੇ ਧੱਕੇ ਦੇ ਕੇ ਸਾਨੂੰ ਇੱਧਰ ਕੱਢਿਆ ਤੇ ਸਾਡਾ ਸਬੱਬ ਬਣ ਗਿਆ ਗੁਰੂ ਘਰ ਆਉਣ ਦਾ, ਜਿੱਥੇ ਅਸੀਂ ਅੱਜ ਖੜ੍ਹੇ ਆ। ਸੋ ਮੇਰੇ ਨਾਲ ਨੇ ਬਲਵਿੰਦਰ ਸੈਣੀ ਜੀ, ਜੋ ਇੱਕ ਆਪਣਾ ਚੈਨਲ ਵੀ ਚਲਾ ਰਹੇ ਆ। ਉਸ ਚੈਨਲ ਤੇ ਇਹ ਵੀਡੀਓ ਤੁਹਾਨੂੰ ਮਿਲੂਗੀ। ਚੈਨਲ ਦਾ ਮਕਸਦ ਕੋਈ ਪੈਸੇ ਕਮਾਉਣਾ ਨਹੀਂ, ਸਿਰਫ ਇਹ ਦੱਸਣਾ ਹੈ ਕਿ ਸਾਡੇ ਪੰਜਾਬੀ ਤੇ ਗੁਰੂ ਘਰ ਕਿਵੇਂ ਸੰਗਤਾਂ ਦੀ ਸੇਵਾ ਕਰ ਰਹੇ ਮਨੁੱਖਤਾ ਦੀ। ਸੋ ਬੇਨਤੀ ਆ, ਇਹ ਜਾਣਕਾਰੀ ਵੀ ਤੁਹਾਨੂੰ ਦੇਣਗੇ ਤੇ ਅੱਗਿਓਂ ਇਹ ਵੀਡੀਓ ਕਿਰਪਾ ਕਰਕੇ ਵੱਧ ਤੋਂ ਵੱਧ ਆਪਣੇ ਜੋ ਮਿੱਤਰ ਬੇਲੀ ਆ, ਗੁਰੂ ਦੀਆਂ ਸੰਗਤਾਂ ਦੇ ਕੋਲ ਪਹੁੰਚਾਈਏ, ਤਾਂ ਕਿ ਅਸੀਂ ਗੁਰੂ ਘਰ ਦੀ ਸੇਵਾ ਕਰਨ ਦੇ ਵਿੱਚ ਇਹ ਵੀ ਤੁਹਾਡਾ ਇੱਕ ਹਿੱਸਾ ਹੈ। ਜੇ ਅਸੀਂ ਵੀਡੀਓ ਬਣਾ ਕੇ ਗੁਰੂ ਘਰ ਦੀ ਸੇਵਾ ਕਰ ਰਹੇ ਆ, ਗੁਰੂ ਘਰ ਦੀ ਮਹਿਮਾ ਗਾ ਰਹੇ ਆ, ਤਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਵੀ ਉਸੇ ਤਰ੍ਹਾਂ ਦਾ ਕੰਮ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।